خان، عینک تے وکھا۔
ਆਇਆ ਵਲੌਗ ਚ ਲਿਆਉਣੀ ਐ।
ਨਹੀਂ, ਲਾਹ ਕੇ ਵਿਖਾ ਨਾ ਸਾਨੂੰ ਐਨਕ।
ਛੱਡ ਦੇ ਯਾਰ, ਨਾ ਕੇ ਕਰੋ ਮੋਟਰ ਤੇ।
ਆਹ, ਕਿਆ ਬਾਤ ਵੀ ਖਾਨ, ਐਨਕ ਚੰਗੀ ਲਾਈ ਹੋਈ।
ਇਹ ਤਾਂ ਨਹਾ ਕੇ ਨਹੀਂ ਨਹਾਈ ਦੀ ਉਹ।
ਆਹੋ।
ਕਿ ਅੱਖਾਂ 'ਚ ਪਾਣੀ।
ਯਾਰ, ਐਨਕ ਮੈਂ ਨਾ ਕਿਸੇ ਫਿਲਮ 'ਚ ਵੇਖੀ ਆ, ਐਨਕ ਇਸ ਤਰ੍ਹਾਂ ਦੀ ਲਾਈ ਹੋਈ ਹੀਰੋ ਨੇ।
इधर नहीं मिलता ये ऐनक, बाहर मुल्क से है।
ये भी, तुम भी बाहर मुल्क से आए?
ਹਾਂ, ਅਫਗਾਨਿਸਤਾਨ ਤੋਂ। ਹਾਂ ਜੀ।
झूठ बोल रहा है।
नहीं झूठ।
ਪਿਸ਼ਾਵਰ ਦਾ।
मैं पेशावर का नहीं हूँ।
ਸੁਣਾ ਸ਼ੇਰ। ਮਾਮਾ ਕੋਈ ਸ਼ਾਇਰੀ ਸੁਣਾਉਂਦੇ ਆਪਾਂ।
तेरी ज़मीं पे पता नहीं कौन फिर रहा है।
तेरी ज़मीं पे पता नहीं कौन फिर रहा।
कौन फिर रहा है।
अच्छा।
आए रूह चले जाएगा।
ਬਿਲਕੁਲ।
पता नहीं कहाँ बसेरा होगा।
ਬਿਲਕੁਲ।
ਮਾਮੇ ਦੀਆਂ ਸੁੱਟਿਆ।
ਵਾਹ ਵਾਹ ਵੀ ਕਰੋ ਯਾਰ। ਹਾਂ ਜੀ।
ਮਾਮੇ ਦੇ ਸ਼ੇਰ ਸੁੱਟਿਆ ਕਰ।
ਸੁੱਟਾਂਗੇ, ਸੁੱਟਾਂਗੇ, ਸੁੱਟਾਂਗੇ ਟਾਈਮ ਕੱਢ ਕੇ। ਅਸਲਾਮ ਅਲੈਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ, ਜੀ ਆਇਆਂ ਨੂੰ ਆਖਦੇ ਆ ਅੱਜ ਦੇ ਨਵੇਂ ਵਲੌਗ 'ਚ, ਅੱਜ ਦੀ ਨਵੀਂ ਵੀਡੀਓ 'ਚ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਆ, ਉਹ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ। ਸੋ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ ਕਿ ਆਪਾਂ ਕੀ ਕੁਝ ਕਰਦੇ ਆਂ ਸਾਰਾ ਦਿਨ ਦੇ ਵਿੱਚ। ਤੇ ਆਜੋ ਚੱਲੀਏ ਵੀਡੀਓ ਵੱਲ। ਲਓ ਜੀ, ਅੱਜ ਜਿਹੜਾ ਨਾ ਅਸੀਂ ਪਹੁੰਚੇ ਆਂ ਖਾਲਾ ਕੱਢਣ। ਤੜਕੇ ਤੜਕੇ ਸੁਬਹ 9, 9:30 ਵਜੇ ਦਾ ਟਾਈਮ ਹੋ ਗਿਆ ਤੇ ਆ ਗਏ ਆਂ ਖਾਲਾ ਕੱਢਣ ਕਿ ਟਾਈਮ ਨਾਲ ਕੱਢੀਏ ਖਾਲਾ, ਕਿਉਂਕਿ ਧੁੱਪ ਚੜ੍ਹ ਜਾਣੀ ਆ। ਚਾਚਾ ਤੇ ਛੋਟਾ ਭਰਾ ਕੱਢਣਗੇ ਤੇ ਮੈਂ ਕੱਢਾਂਗਾ ਵਿੱਚੋਂ ਮਿੱਟੀ, ਪਿੱਛੋਂ ਕਰਾਂਗੇ ਆਪਾਂ ਸਫਾਈ ਸਾਰੀ। ਧੁੱਪ ਵੀ ਚੜ੍ਹ ਗਈ ਆ। ਸੋ ਦਬਾ ਦਬ ਕੱਢੀਏ ਖਾਲਾ, ਵਿੱਚੋਂ ਸਫਾਈ ਕਰ ਦਈਏ ਅੱਜ। ਅੱਧਾ ਖਾਲਾ ਅਸੀਂ ਲਿਆ ਕੱਢ, ਹੁਣ ਜਿਹੜਾ ਟਾਈਮ ਹੋ ਗਿਆ, ਡੰਗਰਾਂ ਨੂੰ ਪਾਣੀ ਪੂਣੀ ਡਾਹੁਣ ਦਾ ਹੋ ਗਿਆ ਤੇ ਚਾਚੇ ਹੋਣੀ ਨੀ ਕੱਢਦੇ ਨੇ ਖਾਲਾ, ਅੱਧਾ ਕੁ ਅਸੀਂ ਕੱਢ ਲਿਆ। ਇਹ ਦੋਵੇਂ ਜਣੇ ਕੱਢਦੇ ਆ ਤੇ ਮੈਂ ਜਾਨਾ ਜਾ ਕੇ ਨਾ ਮੱਝਾਂ ਨੂੰ ਪਾਣੀ ਡਾਹੁਣਾ, ਕਿਉਂਕਿ ਧੁੱਪ ਬੜੀ ਚੜ੍ਹ ਗਈ ਆ। ਪੱਠੇ ਖਾ ਕੇ ਉਹ ਬੈਠੀਆਂ ਨੇ ਤੇ ਆਪਾਂ ਚੱਲ ਕੇ ਨਾ ਜਲਦੀ ਜਲਦੀ ਪਾਣੀ ਲਾਈਏ ਉਹਨਾਂ ਨੂੰ। ਲਓ ਜੀ, ਪਾਣੀ ਪੂਣੀ ਡਾਹ ਲਿਆ, ਮੱਝਾਂ ਨੂੰ ਪਾਣੀ ਪੂਣੀ ਡਾਹ ਲਿਆ, ਅੰਦਰ ਪੱਠੇ ਵੀ ਪਾ ਲਏ ਆ। ਕੱਲਾ ਹੀ ਸਾਂ, ਇੱਕ ਬੰਦੇ ਤਰਲਾ ਲਿਆ ਨਾਲ। ਲਿਆ, ਲਿਆ ਜੀ, ਲਿਆ। ਮਾਮਾ, ਕਿਹੜਾ ਸ਼ੇਰ ਸੁਣਾਉਣੇ ਆ? ਕਿਹੜਾ ਸ਼ੇਰ ਸੁਣਾਉਣੇ ਆ? ਸੁਣਾ ਸ਼ੇਰ। ਮਾਮਾ ਕੋਈ ਸ਼ਾਇਰੀ ਸੁਣਾਉਂਦੇ ਆ ਆਪਣੀ।
तेरी ज़मीं पे पता नहीं कौन फिर रहा है।
तेरी ज़मीं पे पता नहीं कौन फिर रहा।
कौन फिर रहा है।
अच्छा।
आए रूह चले जाएगा।
ਬਿਲਕੁਲ।
पता नहीं कहाँ बसेरा होगा।
ਬਿਲਕੁਲ।
ਮਾਮੇ ਦੀਆਂ ਸੁੱਟਿਆ।
ਵਾਹ ਵਾਹ ਵੀ ਕਰੋ ਯਾਰ। ਹਾਂ ਜੀ।
ਮਾਮੇ ਦੇ ਸ਼ੇਰ ਸੁੱਟਿਆ ਕਰ।
ਸੁੱਟਾਂਗੇ, ਸੁੱਟਾਂਗੇ, ਸੁੱਟਾਂਗੇ ਟਾਈਮ ਕੱਢ ਕੇ। ਲਓ ਜੀ, ਅੰਦਰ ਵਾੜਤੀਆਂ ਮੱਝਾਂ। ਇਹ ਨਖਰੇ ਕਰਨ, ਪੱਠੇ ਖਾਣ, ਜੋ ਕਰਨ, ਹੁਣ ਇਹਨਾਂ ਦੀ ਮਰਜ਼ੀ।
ਚਲੋ ਜੀ, ਲਓ ਜੀ, 1:45 ਦਾ ਟਾਈਮ ਹੋ ਗਿਆ ਤੇ ਮਾਲ ਡੰਗਰ ਨੂੰ ਅਸੀਂ ਪੱਠੇ ਪਾ ਤੇ ਨੇ ਤੇ ਆਪਣਾ ਗਾਵਾਂ ਨੂੰ ਪਾਣੀ ਲਾਉਣ ਲੱਗੇ ਆਂ। ਗਰਮੀ ਬੜੀ ਹੋ ਗਈ ਅੱਜ। ਗਾਵਾਂ ਇੱਥੇ ਛਾਵੇਂ ਸਨ ਤੇ ਹੁਣ ਇਹਨਾਂ ਨੂੰ ਪਾਣੀ ਡਾਹ ਕੇ ਇਹਨੂੰ ਬੰਨ੍ਹਦੇ ਆ ਪੱਠਿਆਂ ਤੇ, ਕਿਉਂਕਿ ਦੋਧੀ ਨੇ ਫਿਰ ਸ਼ਾਮੀਂ ਆ ਜਾਣਾ ਅਪਣੇ 3 ਕੁ ਵਜੇ। ਤੇ ਆਪਾਂ ਜਿਹੜਾ ਨਾ ਦਬਾ ਦਬ ਇਹਨਾਂ ਨੂੰ ਪਾਣੀ ਪੂਣੀ ਡਾਹ ਲਈਏ, ਇਹਨਾਂ ਪੱਠੇ ਪੁੱਠੇ ਲਏ ਆ ਖਾ। ਲਓ ਜੀ, ਟਿਊਬਵੈੱਲ ਚਲਾ ਦਿੱਤਾ ਤੇ ਹੁਣ ਪੀਣ ਡਈਆਂ ਨੇ ਪਾਣੀ। ਮਾਸ਼ਾਅੱਲਾ ਤਾਜ਼ਾ ਪਾਣੀ। ਇਹਨਾਂ ਨੂੰ ਦਿਹਾੜੀ 'ਚ ਤਕਰੀਬਨ ਦੋ ਵਾਰੀ ਪਾਣੀ ਜ਼ਰੂਰ ਡਾਹੀ ਦਾ ਗਾਵਾਂ ਨੂੰ, ਖਾਸ ਕਰਕੇ ਮੱਝਾਂ ਨੂੰ ਤਿੰਨ ਵਾਰੀ ਤੇ ਗਾਵਾਂ ਨੂੰ ਜਿਹੜਾ ਦੋ ਵਾਰੀ ਪਾਣੀ ਨਾ ਜ਼ਰੂਰ ਡਾਹੀ ਦਾ। ਹਾਂ ਬਈ ਜੋੜੀ, ਪਹੁੰਚ ਆਈ ਏ? ਹੈਂ? ਕਿੱਧਰ ਨੂੰ? ਉਰਾਂ ਆ ਨਾ। ਉਰਾਂ। ਤੂੰ ਕਿੱਥੇ ਚਲਾ ਜੀ? ਹਾਂ, ਹਾਂ ਵਿਚਾਰੀ।
ਠੀਕ ਆ।
ਅੱਬੂ ਕਿੱਥੇ ਈ?
ਘਰ।
ਘਰ ਪਹੁੰਚਿਆ?
ਹੋਰ।
ਅੱਛਾ, ਮੈਂ ਇੱਥੇ ਲੱਭਣ ਡਿਆ, ਤੂੰ ਘਰ ਪਹੁੰਚਿਆ। ਤੇ ਉਹਨੂੰ ਆਖਣਾ ਯਾਰ ਡੰਗਰ ਚੋਈਏ।
ਅੱਛਾ।
ਠੀਕ ਹੈ ਨਾ?
ਏਧਰ ਨੂੰ ਹੀ ਆਇਆ ਕਿਤੇ।
ਨਾਲੇ ਆਖਣਾ ਘਰ ਤੇ ਨਾਲੇ ਇੱਧਰ ਆਇਆ। ਹੈਂ?
ਅੱਗੇ ਓਧਰ ਗਿਆ ਸੀ, ਫਿਰ ਮੈਂ ਇੱਧਰ ਆ ਗਿਆ।
ਲਓ ਜੀ, ਮਾਲ ਡੰਗਰ ਆਪਾਂ ਸਾਰਾ ਬੰਨ੍ਹ ਲਿਆ ਤੇ ਹੁਣ ਆਪਾਂ ਕਰਨੀ ਆ ਚਵਾਈ, ਕਿਉਂਕਿ ਟਾਈਮ ਹੋ ਚੱਲਾ ਚਵਾਈ ਦਾ, ਤੇ ਆਪਾਂ ਕਰ ਲਈਏ ਚਵਾਈ ਪਹਿਲੇ। ਲਓ ਜੀ, ਖਾਨ ਆਪਣੇ ਕੋਲ ਆਇਆ ਅੱਜ। ਹਾਂ ਖਾਨ, ਹੱਥ ਵਿਖਾਈਂ, ਹੱਥ ਵਿਖਾਈਂ ਖਾਨ, ਖਾਨ ਹੱਥ ਵਿਖਾਈਂ।
ਅੱਛਾ।
ਖਾਨ ਭਾਈ ਮਹਿੰਦੀ ਲਾਈ ਹੋਈ ਆ।
لے، واٹس ایپ دے دے میرے پاس، سٹیا کرو یہ مال۔
ਹਾਂ, ਲੈ ਲਓ ਨੰਬਰ। ਪਠਾਨ ਆਪਣੇ ਕੋਲ ਪਹੁੰਚਿਆ ਭਾਈ, ਕਿਸ਼ਤਾਂ ਲੈਣ ਆਇਆ। ਹਾਂ, ਪਠਾਨ ਦੀ ਐਨਕ ਵਿਖਾ।
ਯਾਰ ਨਾ।
ਖਾਨ, ਐਨਕ ਤੇ ਵਿਖਾ।
ਆਇਆ ਵਲੌਗ ਚ ਲਿਆਉਣੀ ਐ।
ਨਹੀਂ, ਲਾਹ ਕੇ ਵਿਖਾ ਨਾ ਸਾਨੂੰ ਐਨਕ।
ਛੱਡ ਦੇ ਯਾਰ, نہ کے کرو موٹر تے۔
ਆਹ, ਕਿਆ ਬਾਤ ਵੀ ਖਾਨ, ਐਨਕ ਚੰਗੀ ਲਾਈ ਹੋਈ।
ਇਹ ਤਾਂ ਨਹਾ ਕੇ ਨਹੀਂ ਨਹਾਈ ਦੀ ਉਹ।
ਆਹੋ।
ਕਿ ਅੱਖਾਂ 'ਚ ਪਾਣੀ।
ਯਾਰ, ਐਨਕ ਮੈਂ ਨਾ ਕਿਸੇ ਫਿਲਮ 'ਚ ਵੇਖੀ ਆ, ਐਨਕ ਇਸ ਤਰ੍ਹਾਂ ਦੀ ਲਾਈ ਹੋਈ ਹੀਰੋ ਨੇ।
ادھر نہیں ملتا یہ عینک، باہر ملک سے ہے۔
یہ بھی، تم بھی باہر ملک سے آئے؟
ਹਾਂ, ਅਫਗਾਨਿਸਤਾਨ ਤੋਂ। ਹਾਂ ਜੀ।
جھوٹ بول رہا ہے۔
نہیں جھوٹ۔
پشاور دا۔
نہیں، پشاور کا نہیں۔
ਤੇ ਦਿੱਤਾ ਨਹੀਂ ਤੈਨੂੰ?
ماما، 300 روپے بقایا۔ گنجا۔
ਹਾਂ ਹਾਂ, ਗੰਜਾ।
ਉਹਨੇ ਛਡਾਇਆ ਤੇਰੇ کولوں؟
ਨਹੀਂ ਛਡਾਇਆ, ਉਹ ਕਹਿੰਦਾ 3000 ਤੇ ਮੇਰੀ ਮਜ਼ਦੂਰੀ ਹੈ। ਆਹੋ।
300 روپے کمائی ہے انہوں۔
ਹਾਂ।
ਪਰਾਂ ਹੱਥ ਕਰ।
ਲਓ ਵੀ, ਖਾਨ ਕੋਲ ਰਿਕਵਰੀ ਹੋ ਗਈ ਸਾਡੀ, ਹੈਂ, ਰਿਕਵਰੀ ਹੋ ਗਈ ਖਾਨ ਕੋਲੋਂ ਤੇ ਖਾਨ ਚੱਲਾ ਹੁਣ।
ਖਾਨ ਫਰੀਦ ਤੇ ਫਿਰ ਕਿੱਥੇ ਗਿਆ ਯਾਰ ਕੀ?
ਇਧਰ।
ਨਹੀਂ, ਕਿਧਰ ਘੁੰਮਣ ਫਿਰਨ ਨਹੀਂ ਗਿਆ ਸਾਡੇ ਵਾਂਗੂ?
ਪਠਾਨ ਪੈਰਾਂ ਤੇ ਵੀ ਮਹਿੰਦੀ ਲਾਈ ਹੁੰਦਾ ਈ।
हम भी नहीं किधर गया, हम भी नहीं किधर गया। हाँ, इधर ही रहा काम सर। ठीक है, ਮੈਸੇਜ ਕਰ ਦੇਣਾ ਮੁਝੇ, ਹੈਂ। ਆ ਵੀ ਇਧਰ ਚਾਚਾ ਸਾਡਾ ਦੋਧੀ ਬਣਿਆ ਅੱਜ, ਹਾਂ।
ਅੱਗੇ ਕੀ ਬਣਿਆ ਹੁੰਦਾ ਦੋਧੀ?
ਅੱਜ ਹੀ ਇਹ ਹੋਰ ਸ਼ੈ ਬਣਿਆ, ਹੈਂ, ਅੱਜ ਤਾਂ ਪੂਰਾ।
ਓ ਯਾਰ, ਉਹ ਕਿਤੇ ਵਰਕਾ ਲੱਭ ਲਾ, ਹੋਰ ਗਾਂਹ ਆ ਕਿਤੇ।
ਇਹ ਚਾਚਾ ਵੇਖਿਆ ਕਰੇ ਜਾ ਕੇ ਆਪਣੇ ਵਲੌਗ ਉੱਥੇ।
ਚਾਚਾ ਨਹੀਂ ਵੇਖਦਾ।
ਕਿਉਂ ਚਾਚਾ?
ਚਾਚਾ ਬਾਹਰ ਕੱਢਾਂ?
ਨਹੀਂ ਯਾਰ।
ਚਾਚੇ ਨੇ ਜੇ ਤੇਰੇ ਵਲੋਗ ਵੇਖ ਲਏ ਨਾ।
ਚਾਚਾ ਵੇਖਿਆ ਕਰ ਯਾਰ ਸਾਡੇ ਵਲੌਗ, ਹੈਂ।
6 ਤਰੀਕ ਹੀ ਤੇ ਦੁੱਧ ਦੀ 5 ਗੜਵੀਆਂ ਤੇ ਨਾਂ ਉੱਤੇ ਲਿਖ ਜੁੰਮੀ ਸੈਂਟਰ, ਓਕਾੜਾ ਸ਼ਹਿਰ।
ਕਿਉਂ ਚਾਚਾ?
ਦਿਨ ਦਾ ਨਾਮ।
ਅੱਛਾ, ਇਹ ਜੁੰਮੀ ਦਾ ਵੀ ਰੱਖਿਆ ਨਾਲ ਕਿ ਨਹੀਂ?
ਹੋਰ ਕੀ ਹੈ।
ਇਹ ਐਵੇਂ ਹੀ ਪਾਤਾ ਸੀ ਯਾਰ।
ਜੁੰਮੀ ਨੂੰ ਫਿੱਟ ਕਰ।
ਚੰਗਾ ਆ ਗਿਆ, ਜਿੰਨੇ ਦਿਨ ਹੈ ਹੈਗਾ ਲਈ ਜਾ ਦੁੱਧ ਕੇ।
ਐਵੇਂ ਲਈ ਜਾਂਦੇ ਆ।
ਜੁੰਮੀ ਨੂੰ।
ਯਾਰ ਚੰਗੀ ਗੱਲ ਹੈ, ਵਿਚਾਰੇ ਦਾ ਤੇ ਲੱਗ ਹੀ ਜਾਏਗਾ।
ਯਾਰ, ਸਾਰੀ ਦਿਹਾੜੀ ਖਪਦਾ ਜੇ।
ਇੱਥੇ ਕਈ ਬੰਦੇ ਇਨਕਾਰ ਕਰਕੇ, ਚਲੋ ਤੂੰ ਹਾਮੀ ਭਰ ਲਈ, ਹੋਰ ਕੀ ਚਾਹੀਦਾ?
ਹੈਂ? ਯਾਰ, ਰੋਜ਼ ਵਿਚਾਰਾ ਮਾੜਾ ਬੰਦਾ। ਉਹ ਡੋਣੀ ਟੰਗ, ਉਹ ਵੜ ਡੋਣੀ ਟੰਗ ਇਹਨੂੰ ਫੇਰ।
ਯਾਰ ਗਾਂਹ ਵਿਹਲਾ ਕਰੋ ਚਾਚੇ ਨੂੰ, ਗਾਂਹ ਜਾਵੇ ਇਹ ਵੀ। ਹਾਂ।
ਬਾਬੇ ਨੂੰ ਘੱਲਾ ਦਿੱਤਾ ਈ।
ਕਿੱਥੇ ਸੁੱਟਣੀ? ਬਾਬੇ ਨੇ ਉਮਰਾ ਕਰ ਲਿਆ, ਮਾਸ਼ਾਅੱਲਾ।
ਮਾਸ਼ਾਅੱਲਾ, ਅੱਲਾਹ ਪਾਕ ਕਬੂਲ ਕਰੇ ਬਾਬੇ ਦੀ। ਬਾਬੇ ਨਾਲ ਬਣਾਈ ਸੀ ਵੀਡੀਓ, ਅੱਜ ਰਾਤੀ ਹੋਣੀ ਬਾਬੇ ਨਾਲ।
ਬਾਬਾ ਖੈਰ ਖੈਰੀਅਤ ਨਾਲ ਨਾ ਪਹੁੰਚ ਗਿਆ ਮਾਸ਼ਾਅੱਲਾ। ਮੈਂ ਇਧਰੋਂ ਕੰਨ ਤੇ ਛੱਡਣੀ ਆ ਤੇਰੇ ਤੇ, ਇਹਨੂੰ ਡੰਗਣ ਦੀ ਤੇਰੀ ਯਾਦ।
ਜਿਹੜੀ ਬਾਬੇ ਨਾਲ ਬਣਾਈ ਵੀਡੀਓ ਆਏਗੀ ਅੱਜ ਰਾਤ। ਆਹੋ, ਉਹ ਮੈਂ ਨਾ ਬਾਬੇ ਦੇ ਇੱਕ ਵਾਰੀ ਵੀਡੀਓ ਬਣਾ ਬੈਠਾ, ਪੱਡਿਆਂ ਵਾਲਾ ਵੇਖੀ, ਬਾਬੇ ਕੋਲ ਬੈਠੇ, ਬਾਬਾ ਤੇਰੀ ਵੀਡੀਓ ਅਸੀਂ ਵੇਖੀ ਹੈ। ਬਾਬਾ ਮੈਨੂੰ ਆ ਪੁੱਛੇ, ਯਾਰ ਤੂੰ ਮੇਰੀ ਵੀਡੀਓ ਬਣਾਈ ਆ। ਬਾਬੇ ਕੋਲ ਪੁੱਛੀਆਂ ਪੁਰਾਣੀਆਂ ਗੱਲਾਂ 1965 ਦੀ, 1947 ਦੀਆਂ, ਉਹ ਫਿਰ ਦੱਸੀਆਂ ਬਾਬੇ ਨੇ ਉਦੋਂ। ਲਓ ਜੀ, ਛੋਟਾ ਦੋਧੀ ਆ ਗਿਆ, ਛੋਟਾ ਦੋਧੀ।
ਦੋਧੀ ਵੇਖ ਕਿੰਨੇ ਦਿਨਾਂ ਬਾਅਦ ਆਏ ਵੇ।
ਕੈਸਾ ਦੋਧੀ ਜਿਹੜਾ ਘਰ ਹੀ ਵਾੜਿਆ ਦੁੱਧ ਲੈਣ ਹੈ, ਘਰ ਕਿ ਲਿਆਰੀਆਂ ਬੰਨੀਆਂ ਨੇ ਜਿੱਥੇ ਆਇਆ ਤੂੰ, ਹੈਂ? ਕਿਉਂ ਦੋਧੀਆ?
ਹਾਂ।
ਇੱਥੇ ਲਿਆਰੀਆਂ ਬੰਨੀਆਂ ਜਿਹੜਾ ਤੂੰ ਆਇਆ? ਹਾਂ।
ਬੰਦੇ ਕੋਲ ਪੁੱਛਣਾ। ਬਾਲ ਦੇ ਇੰਨੇ ਨਾਗੇ ਕਰਾ ਕੇ ਤੇ ਅੱਜ ਆ ਗਏ।
ਆਹੋ ਭਾਈ, ਅਸੀਂ ਦੁੱਧ ਦੇ ਛੱਡਿਆ ਹੋਣਾ ਸੀ।
ਆ ਗਿਆ ਤੂੰ?
ਮੈਂ ਯਾਰ ਉੱਥੇ ਉਹ ਦੁੱਧ ਦੇ ਕੇ ਆਇਆ ਪਹਿਲਾਂ, ਫਿਰ ਮੁਬਸ਼ਰ ਹੋਣਾਂ ਦਾ ਲੈ ਕੇ ਆਇਆ।
ਉਹਨੇ ਸਾਂਝ ਕੀ ਆਣ ਕੇ ਕਰਨਾ, ਕੀ ਤੂੰ ਲੱਤਾਂ ਫਸਾਉਂਦੇ ਆ? ਉਹਨੂੰ ਦੇਂਗਾ ਸਵੇਰੇ ਕਿ ਇਹਨੂੰ ਦੇਂਗਾ? ਇੱਕ ਗੱਲ ਕਰ ਜਿਹੜੀ ਕਰਨੀ ਆ।
ਦੋ ਗੱਲਾਂ ਦੋ ਨਾ ਕਰਿਆ ਕਰ ਯਾਰ। ਲਓ ਜੀ, ਚੱਲੇ ਆਂ ਪੱਠੇ ਵੱਢਣ। ਰੇਤੀ ਸ਼ੇਤੀ ਚੁੱਕ ਲਈ ਆ, ਚੱਲਦੇ ਆਂ ਪੱਠਿਆਂ ਨੂੰ। ਟਰੱਕ 'ਚ ਪਹੁੰਚ ਗਏ ਆਂ। ਉਹਦੇ ਅੱਬੂ ਵੀ ਚੱਲਾ ਜਵੀ ਵੱਢਣ ਤੇ ਆਪਾਂ ਵੱਢਦੇ ਆਂ, ਆਪਾਂ ਵੱਢਦੇ ਆਂ ਸਟਾਲਾ, ਉਹ ਜਵੀ ਜੁਵੀ ਵੱਢ ਕੇ ਆਪਣੇ ਮਗਰ ਆ ਜਾਂਦੇ। ਲਓ ਜੀ, ਸ਼ਾਮ ਹੋ ਗਈ ਹੈ, ਪੱਠੇ ਵੱਢ ਕੇ ਆਪਾਂ ਹੋ ਗਏ ਆਂ ਵਿਹਲੇ। ਫਿਰ ਡੰਗਰਾਂ ਨੂੰ ਛੱਡਿਆ ਪਾਣੀ ਤੇ, ਨਹਾ ਲੈਣ। ਸ਼ਾਮਾਂ ਵੀ ਹੋ ਗਈਆਂ, ਅਜ਼ਾਨਾਂ ਆਉਂਦੀਆਂ ਨੇ, ਮੱਝਾਂ ਪੀਂਦੀਆਂ ਪਾਣੀ। ਹੁਣ ਜਰਾ ਪੱਠੇ ਪੁੱਠੇ ਪਾ ਕੇ ਇਹਨੂੰ ਕਰਦੇ ਆਪਾਂ ਅੰਦਰ ਤੇ ਹੋਨੇ ਆਂ ਵਿਹਲੇ। ਲਓ ਜੀ, ਸ਼ਾਮ ਹੋ ਗਈ, ਮੱਝਾਂ ਕਰਤੀਆਂ ਅੰਦਰ।
ਬੰਦ ਖੁੱਲ੍ਹਾ ਕਰ ਦਈਏ। ਲਓ ਜੀ, ਸ਼ਾਮ ਹੋ ਗਈ ਆ ਤੇ ਵਲੌਗ ਕਰਦੇ ਆਂ ਆਪਾਂ ਇੱਥੇ ਐਂਡ। ਤੇ ਵੀਡੀਓ ਚੰਗੀ ਲੱਗੀ ਹੋਵੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਤੇ ਆਪਾਂ ਮਿਲਦੇ ਆਂ ਇੱਕ ਨਵੇਂ ਵਲੌਗ 'ਚ।